ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ 'ਚ ਆਏ ਹੜ੍ਹਾਂ ਦਰਮਿਆਨ ਭਲਕੇ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਇਸ ਦਰਮਿਆਨ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਸਾਡਾ ਜੋ ਨੁਕਸਾਨ ਹੋਇਆ, ਇਸ ਬਾਰੇ ਕਦੀ ਸੋਚਿਆ ਨਹੀਂ ਜਾ ਸਕਦਾ। ਇਹਨਾਂ ਹੜ੍ਹਾਂ ਦੇ ਦੌਰਾਨ 4 ਲੱਖ ਏਕੜ ਕਰੀਬ ਫਸਲ ਤਬਾਹ ਹੋ ਗਈ ਹੈ। ਬੰਨ੍ਹ ਟੁੱਟਣ ਕਾਰਨ ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਸੜਕਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ ਅਤੇ 3300 ਇਮਾਰਤਾਂ ਪ੍ਰਭਾਵਿਤ ਹੋਈਆਂ ਨੇ। ਬਰਿੰਦਰ ਗੋਇਲ ਨੇ ਕਿਹਾ ਕਿ 20 ਤੋਂ 25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਕਿ 60 ਹਜ਼ਾਰ ਕਰੋੜ ਰੁਪਏ ਦਾ ਬਕਾਇਆ ਰਾਸ਼ੀ ਦੇਣ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਐਲਾਨ ਕਰਕੇ ਜਾਣ। ਉਹਨਾਂ ਨੇ ਇਹ ਵੀ ਕਿਹਾ ਕਿ ਫੌਰੀ ਤੌਰ ਤੇ ਇਹ ਰਾਹਤ ਦੀ ਲੋੜ ਹੈ, ਅਸੀਂ ਆਪਣੇ ਰੁਕੇ ਹੋਏ ਕੰਮ ਇਸ ਜਿਹੜੇ ਕਿ ਪੈਸੇ ਦੇ ਨਾਲ ਸ਼ੁਰੂ ਕਰ ਸਕੀਏ।
ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਆ ਰਹੇ ਨੇ। ਆ ਤਾਂ ਲੇਟ ਰਹੇ ਨੇ, ਕਿਉਂਕਿ ਪਿਛਲੇ 1 ਮਹੀਨੇ ਤੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸਦੀ ਦੇ ਵਿੱਚ। ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵਿਦੇਸ਼ਾਂ ਦੇ ਵਿੱਚ ਸੀ, ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਹੀ ਆ ਜਾਣਗੇ, ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ, ਕੋਈ ਹਮਦਰਦੀ ਵਜੋਂ ਕੋਈ ਗੱਲ ਨਹੀਂ ਆਈ ਸੀ, ਪਰ ਦੇਰ ਆਏ ਦਰੁਸਤ ਆਏ। ਸੋ ਕੱਲ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ। ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ ਰਾਏ ਵੀ ਦਿੰਦੇ ਰਹੇ ਆ, ਚੰਗਾ ਮਾੜਾ ਵੀ ਕਹਿੰਦੇ ਰਹੇ ਆ। ਤੇ ਫਿਰ ਆਏ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ, ਉਹਨਾਂ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀ, ਕਿਉਂਕਿ ਲੰਬਾ ਸਮਾਂ ਉਹ 20 ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ। ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ, ਤੇ ਉਹ ਆਏ, ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣੀਆਂ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ। ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ, ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ, ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ, ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਗਏ ਸਾਨੂੰ।
ਉਹਨਾਂ ਨੇ ਕਹਿਤਾ, ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ੍ਹ ਆ ਗਏ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ੍ਹ ਆ ਜਾਂਦੇ ਨੇ, ਬਰਸਾਤਾਂ ਹੋ ਜਾਂਦੀਆਂ ਨੇ, ਤਾਂ ਫਿਰ ਇਹ ਸੌਦਾ ਹੀ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ। ਹੁਣ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ, ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ, ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ, ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ। ਪਰ ਹੁਣ ਹੈੱਡ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਤੇ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ ਹਰ ਸੈਕਟਰ ਦੇ ਵਿੱਚ। ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ, ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ